ਨਮਸਕਾਰ, Sach Kahoon Punjabi News Bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਆਸਟ੍ਰੇਲੀਆ ਦੇ ਸਮੁੰਦਰੀ ਤੱਟ ਤੇ ਉਨੱਤੀ ਪਾਇਲਟ ਵਹੇਲਸ ਮਛਲੀਆਂ ਦੀ ਮੌਤ ਦੇ ਨਾਲ ਮਚਿਆ ਹੜਕੰਪ। ਆਸਟ੍ਰੇਲੀਆ ਦੇ ਵਾਈਲਡ ਲਾਈਫ ਸਰਵਿਸ ਨੇ ਦੱਸਿਆ ਕਿ ਪੀਆ ਕੋਰਟਿਸ ਬੀਚ ਤੇ ਕਰੀਬ ਇੱਕ ਸੌ ਸੱਠ ਵਹੇਲ ਮਛਲੀਆਂ ਪਹੁੰਚੀਆਂ ਸਨ। ਇਹਨਾਂ ਵਿੱਚੋਂ ਇੱਕ ਸੌ ਤੀਹ ਨੂੰ ਰੈਸਕਿਊ ਕਰ ਲਿਆ ਗਿਆ, ਜਦਕਿ ਉਨੱਤੀ ਦੀ ਮੌਤ ਹੋ ਗਈ। ਮਰੀਨ ਵਿਗਿਆਨਿਕਾਂ ਦਾ ਕਹਿਣਾ ਹੈ ਕਿ ਬੀਚ ਤੇ ਆਉਣ ਦੇ ਬਾਅਦ ਪਾਇਲਟ ਵਹੇਲ ਮਛਲੀ ਆਮ ਤੌਰ ਤੇ ਸਿਰਫ ਛੇ ਘੰਟੇ ਤੱਕ ਹੀ ਰਹਿ ਪਾਉਂਦੀਆਂ ਨੇ। ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਲੰਡਨ ਵਿੱਚ ਭਾਰਤੀ ਉੱਚਾਯੋਗ ਤੇ ਹੋਏ ਹਿੰਸਕ ਹਮਲੇ ਦੇ ਆਰੋਪੀ ਇੰਦਰਪਾਲ ਸਿੰਘ ਗਾਬਾ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਹਾਸਲ ਕੀਤੀ ਸਫਲਤਾ। ਇੰਦਰਪਾਲ ਸਿੰਘ ਗਾਬਾ ਤੇ ਭਾਰਤ ਉੱਚਾਯੋਗ ਦੇ ਸਾਹਮਣੇ ਹੋਏ ਵਿਰੋਧ ਪ੍ਰਦਰਸ਼ਨਾਂ ਦੇ ਦਰਮਿਆਨ ਹੰਗਾਮਾ ਕਰਨ ਦਾ ਆਰੋਪ ਹੈ। ਐਨਆਈਏ ਨੇ ਬਿਆਨ ਜਾਰੀ ਕਰਕੇ ਦੱਸਿਆ ਕਿ ਹੁਣ ਤੱਕ ਜਾਂਚ ਤੋਂ ਪਤਾ ਲੱਗਿਆ ਕਿ ਪਿਛਲੇ ਸਾਲ ਉੱਨੀ ਅਤੇ ਬਾਈ ਮਾਰਚ ਨੂੰ ਲੰਡਨ ਵਿੱਚ ਹੋਈ ਘਟਨਾਵਾਂ ਇੱਕ ਵੱਡੀ ਸਾਜ਼ਿਸ਼ ਦਾ ਸੀ ਹਿੱਸਾ। New Zealand ਦੀ ਸਾਧ ਸੰਗਤ ਨੇ ਧੂਮਧਾਮ ਦੇ ਨਾਲ ਮਨਾਇਆ dera sacha sauda ਰੂਹਾਨੀ ਸਥਾਪਨਾ ਮਹੀਨਾ। ਇਸ ਮੌਕੇ ਤੇ ਮਨਮੋਹਕ ਰੂਪ ਦੇ ਨਾਲ ਸਜਾਇਆ ਗਿਆ ਨਾਮ ਚਰਚਾ ਪੰਡਾਲ। ਨਾਮ ਚਰਚਾ ਵਿੱਚ ਪਹੁੰਚੀ ਸਾਧ ਸੰਗਤ ਨੇ ਸ਼ਰਧਾ ਦੇ ਨਾਲ ਸਤਿਗੁਰੂ ਮਹਿਮਾ ਦਾ ਗੁਣਗਾਨ ਕੀਤਾ। ਇਸ ਦੇ ਨਾਲ ਸਾਬਕਾ ਬਲਾਕ ਪ੍ਰੇਮੀ ਸੇਵਕ ਦੁਆਰਾ ਇਲਾਹੀ ਨਾਰਾ ਲਗਾ ਕੇ ਨਾਮ ਚਰਚਾ ਦਾ ਕੀਤਾ ਗਿਆ ਆਗਾਜ਼। ਉੱਥੇ ਸਾਧ ਸੰਗਤ ਨੇ ਇੱਕ ਸੌ ਬਾਹਠ ਮਾਨਵਤਾ ਭਲਾਈ ਕਾਰਜਾਂ ਵਿੱਚ ਵੱਧ ਚੜ੍ਹ ਕੇ ਭਾਗ ਲੈਣ ਦੇ ਲਈ ਲਿਆ ਸੰਕਲਪ। ਅਠਾਰਵੀਂ ਲੋਕ ਸਭਾ ਦੇ ਚੋਣਾਂ ਦੇ ਲਈ ਤੇਰਾਂ ਸੂਬਿਆਂ ਅਤੇ ਕੇਂਦਰ ਸ਼ਾਸਿਤ ਸੂਬਿਆਂ ਦੀ ਅਠਾਸੀ ਸੀਟਾਂ ਤੇ ਹੋਈ VOTING। ਤ੍ਰਿਣਮੂਲ congress ਨੇ ਆਰੋਪ ਲਗਾਇਆ ਕਿ ਬੰਗਾਲ ਦੀ ਦੋ ਲੋਕ ਸਭਾ ਸੀਟਾਂ ਤੇ ਮਹਿਲਾਵਾਂ ਨੂੰ VOTING ਤੋਂ ਰੋਕਿਆ ਗਿਆ। ਇਸ ਦੇ ਨਾਲ ਹੀ ਬਾਲੂਰਘਾਟ ਵਿੱਚ ਬੰਗਾਲ ਭਾਜਪਾ ਪ੍ਰਧਾਨ ਅਤੇ ਤ੍ਰਿਣਮੂਲ congress ਦੇ ਵਰਕਰਾਂ ਦੇ ਵਿੱਚ ਝੜਪ ਹੋਣ ਦੀ ਘਟਨਾਵਾਂ ਵੀ ਆਈਆਂ ਸਾਹਮਣੇ। ਦੱਸ ਦਈਏ ਕਿ ਸੈਕੰਡ ਫੇਜ਼ ਦੇ ਵਿੱਚ ਲੋਕ ਸਭਾ ਸਕੱਤਰ ਓਮ ਬਿਰਲਾ, ਪੰਜ ਕੇਂਦਰੀ ਮੰਤਰੀ, ਦੋ ਸਾਬਕਾ ਮੁੱਖ ਮੰਤਰੀ ਅਤੇ ਤਿੰਨ ਫਿਲਮੀ ਸਿਤਾਰੇ ਹਨ ਮੈਦਾਨ ਵਿੱਚ। ਪ੍ਰਧਾਨ ਮੰਤਰੀ narendra modi ਤੇ ਛੇ ਸਾਲ ਦੇ ਲਈ ਚੁਣਾਵੀ ਬੈਨ ਲਗਾਉਣ ਦੀ ਮੰਗ। delhi high court ਦੇ ਵਿੱਚ ਯਾਚਿਕਾ ਦਾਇਰ। ਕੋਰਟ ਇਸ ਯਾਚਿਕਾ ਤੋਂ ਉਨੱਤੀ ਅਪ੍ਰੈਲ ਨੂੰ ਕਰੇਗਾ ਸੁਣਵਾਈ। ਯਾਚਿਕਾਕਰਤਾ ਐਡਵੋਕੇਟ ਆਨੰਦ ਐਸ ਹੈ, ਜਿਨ੍ਹਾਂ ਦਾ ਆਰੋਪ ਹੈ ਕਿ ਪ੍ਰਧਾਨ ਮੰਤਰੀ ਮੋਦੀ ਨੇ ਆਚਾਰ ਸੰਹਿਤਾ ਦਾ ਕੀਤਾ ਉਲੰਘਣ। ਮੋਦੀ ਭਗਵਾਨ ਅਤੇ ਮੰਦਰਾਂ ਦੇ ਨਾਮ ਤੇ ਲੋਕਾਂ ਤੋਂ ਮੰਗ ਰਹੇ ਵੋਟ। ਉੱਤਰੀ ਕਸ਼ਮੀਰ ਦੇ ਸੋਪੇਰ ਦੇ ਵਿੱਚ ਸੁਰੱਖਿਆ ਬਲਾਂ ਨੇ ਦੋ ਅੱਤਵਾਦੀ ਕੀਤੇ ਢੇਰ। ਇੱਥੇ ਸੁਰੱਖਿਆ ਬਲਾਂ ਨੇ ਚਲਾਇਆ ਹੋਇਆ ਸੀ ਸਰਚ ਆਪਰੇਸ਼ਨ। ਅੱਤਵਾਦੀਆਂ ਦੇ ਨਾਲ ਮੁੱਠਭੇੜ ਦੇ ਵਿੱਚ ਦੋ ਜਵਾਨ ਵੀ ਹੋਏ ਜ਼ਖਮੀ। ਇਸ ਦਰਮਿਆਨ ਇੱਕ ਨਾਗਰਿਕਤਾ ਦੇ ਮੋਢੇ ਤੇ ਲੱਗੀ ਗੋਲੀ। ਦੱਸ ਦਈਏ ਕਿ ਨੌਪੋਰਾ ਇਲਾਕੇ ਦੇ ਇੱਕ ਘਰ ਦੇ ਵਿੱਚ ਸੈਨਾ ਨੂੰ ਅੱਤਵਾਦੀਆਂ ਦੇ ਲੁਕੇ ਹੋਣ ਦੀ ਮਿਲੀ ਸੀ ਜਾਣਕਾਰੀ, ਜਿਸ ਦੇ ਆਧਾਰ ਤੇ ਜਵਾਨਾਂ ਨੇ ਚਲਾਇਆ ਸਰਚ ਆਪਰੇਸ਼ਨ। ਜਨਨਾਇਕ ਜਨਤਾ ਪਾਰਟੀ ਨੂੰ ਮਿਲਿਆ ਨਵਾਂ ਸੂਬਾ ਸਕੱਤਰ। ਪਾਰਟੀ ਹਾਈਕਮਾਨ ਨੇ ਬ੍ਰਿਜ ਸ਼ਰਮਾ ਨੂੰ ਬਣਾਇਆ ਸੂਬਾ ਸਕੱਤਰ। ਇਸ ਬਾਬਤ ਜਜਪਾ ਦੇ ਤਰਫੋਂ ਨੋਟੀਫਿਕੇਸ਼ਨ ਵੀ ਕੀਤਾ ਜਾ ਚੁੱਕਿਆ ਜਾਰੀ। ਦੱਸ ਦਈਏ ਕਿ ਬ੍ਰਿਜ ਸ਼ਰਮਾ jjp ਦੇ ਕੌਮੀ ਮਹਾਸਚਿਵ ਵੀ ਰਹਿ ਚੁੱਕੇ ਹਨ। ਉਹਨਾਂ ਨੇ ਸਾਲ ਦੋ ਹਜ਼ਾਰ ਉੱਨੀ ਵਿੱਚ ਅਸੰਧ ਤੋਂ ਲੜਿਆ ਸੀ ਵਿਧਾਨ ਸਭਾ ਦਾ ਇਲੈਕਸ਼ਨ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪਰਿਵਾਰ ਸਣੇ ਮੱਥਾ ਟੇਕਣ ਦੇ ਲਈ ਪਹੁੰਚੇ ਦਰਬਾਰ ਸਾਹਿਬ। ਇਸ ਮੌਕੇ ਦਰਬਾਰ ਸਾਹਿਬ ਦੇ ਪ੍ਰਾਂਗਣ ਵਿੱਚ ਕੜੀ ਸੁਰੱਖਿਆ ਵਿਵਸਥਾ ਰਹੀ। ਇਹ ਪਹਿਲੀ ਵਾਰ ਹੋਇਆ ਕਿ ਮੁੱਖ ਮੰਤਰੀ ਆਪਣੀ ਬੇਟੀ ਦੇ ਨਾਲ ਮੱਥਾ ਟੇਕਣ ਦੇ ਲਈ ਪਹੁੰਚੇ ਹਨ। ਇਸ ਮੌਕੇ ਤੇ ਉਹਨਾਂ ਨੇ ਪੱਤਰਕਾਰਾਂ ਦਾ ਵੀ ਧੰਨਵਾਦ ਕੀਤਾ ਅਤੇ ਉਹਨਾਂ ਨਾਲ ਗੱਲਬਾਤ ਵੀ ਕੀਤੀ। ਅਭਿਨੇਤਾ ਸਲਮਾਨ ਖਾਨ ਦੇ ਘਰ ਤੇ ਫਾਇਰਿੰਗ ਕਰਨ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਗਏ ਦੋਨੋਂ ਆਰੋਪੀਆਂ ਤੋਂ ਪੁੱਛਗਿੱਛ ਦੇ ਬਾਅਦ ਪੁਲਿਸ ਨੇ ਦੋ ਹੋਰ ਆਰੋਪੀਆਂ ਨੂੰ ਪੰਜਾਬ ਦੇ ਜਲੰਧਰ ਤੋਂ ਕੀਤਾ ਗ੍ਰਿਫਤਾਰ। ਇਹ ਕਾਰਵਾਈ ਮੁੰਬਈ ਕ੍ਰਾਈਮ ਬ੍ਰਾਂਚ ਦੁਆਰਾ ਕੀਤੀ ਗਈ ਹੈ। ਮੁੱਢਲੀ ਪੁੱਛਗਿੱਛ ਵਿੱਚ ਪਤਾ ਚੱਲਿਆ ਕਿ ਉਕਤ ਆਰੋਪੀਆਂ ਨੇ ਹੀ ਮੁੱਖ ਆਰੋਪੀ ਵਿੱਕੀ ਗੁਪਤਾ ਅਤੇ ਸਾਗਰ ਪਾਲ ਨੂੰ ਮੁਹੱਈਆ ਕਰਵਾਏ ਸਨ ਤੇਜ਼ਧਾਰ ਹਥਿਆਰ। ਚੰਡੀਗੜ੍ਹ ਦੀ ਪਾਰਕਿੰਗਾਂ ਵਿੱਚ ਹੁਣ ਦੋ ਪਹੀਆ ਅਤੇ ਚਾਰ ਪਹੀਆ ਵਾਹਨਾਂ ਦੇ ਲਈ ਆਨਲਾਈਨ ਹੋਏਗਾ ਪਾਰਕਿੰਗ ਫੀਸ ਦਾ ਭੁਗਤਾਨ। ਇਹ ਸੁਵਿਧਾ ਇੱਕ ਮਈ ਤੋਂ ਸ਼ੁਰੂ ਹੋ ਜਾਵੇਗੀ। ਇਸ ਦੇ ਲਈ ਚੰਡੀਗੜ੍ਹ ਨਗਰ ਨਿਗਮ ਤਰਫੋਂ ਕਈ ਬੈਂਕਾਂ ਦੇ ਨਾਲ ਕੀਤਾ ਗਿਆ ਸਮਝੌਤਾ। ਨਿਗਮ ਦੇ ਤਰਫੋਂ ਇਹ ਪ੍ਰਣਾਲੀ ਤਿਹੱਤਰ ਥਾਵਾਂ ਤੇ ਕੀਤੀ ਗਈ ਹੈ ਲਾਗੂ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi ਚੈਨਲ।